ਲਗਾਤਾਰ ਜੇ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂ ਤਾਂ ਹੁਸ਼ਿਆਰਪੁਰ ਦੇ ਵਿੱਚ ਸੜਕ ਦੇ ਉੱਤੇ ਆਉਣ ਵਾਲੇ Festival ਸੀਜ਼ਨ ਨੂੰ ਦੇਖਦੇ ਹੋਏ ਅ, ਜਿੰਨੀ ਹੁਸ਼ਿਆਰਪੁਰ ਪੁਲਿਸ ਆ ਬਿਲਕੁਲ ਮੁਸਤੈਦ ਨਜ਼ਰ ਆ ਰਹੀ ਹੈ ਤੇ ਲਗਾਤਾਰ ਗੱਡੀਆਂ ਦੀ ਚੈਕਿੰਗ ਜਿਹੜੀ ਹੈ ਉਹ ਜਾਰੀ ਹੈ। ਤੇ ਹੁਣ ਅ, ਇੱਕ ਦੇਖੋ, ਹੁਣ ਗੱਡੀ ਚੈਕਿੰਗ ਜਿਹੜੀ ਜਾਰੀ ਹੈ, ਬੈਗ ਦੇ ਵਿੱਚ ਕੀ ਕੁਛ ਹੈ, ਅ, ਇਹ ਐਨ ਐਚ ਆਈ ਦੇ ਬੰਦੇ ਆ ਤੇ ਬੈਗ 'ਚ ਕੀ ਲੈ ਕੇ ਚੱਲ ਰਹੇ ਨੇ ਉਹ ਦੇਖਣਾ ਕੰਪਲਸਰੀ। ਕੀ ਗੱਡੀ ਅ, ਤੇ ਨੰਬਰ ਵੀ ਜਿਹੜਾ ਆ ਆਊਟਰ ਨੰਬਰ ਚੱਲ ਰਿਹਾ ਤੇ ਇਹ ਵੀ ਦੇਖਣਾ ਬੜਾ ਦਿਲਚਸਪ ਹੋਏਗਾ ਕਿ ਬੈਗ ਚੋਂ ਕੀ ਨਿਕਲਦਾ ਆ। ਅ, ਤੇ ਜੇ ਗੱਲ ਕਰੀਏ ਆਪਾਂ ਤੇ ਮੋਹਰੇ ਜਿਹੜੀ ਸਟicker ਹੈ
ਆਹੋ, ਆਹ ਮੇਨ ਖੋਲੋ, ਮੇਨ ਸਿੱਧਾ ਜਿਹਾ ਕਰਕੇ ਮੇਨ ਖੋਲੋ।
ਤੇ National Highway Authority of India ਦਾ ਇਹਨਾਂ ਨੇ ਸਟicker ਲਾਇਆ ਹੋਇਆ, ਇਹ ਵੀ ਦਿਖਾਓ, ਬੈਗ ਦਿਖਾਓ ਜੀ। ਤੇ ਲਗਾਤਾਰ ਜਿਹੜੀ ਤਲਾਸ਼ੀ ਅਭਿਆਨ ਹੈ ਉਹ ਜਾਰੀ ਹੈ ਕਿ Festival ਸੀਜ਼ਨ Festival ਸੀਜ਼ਨ ਨੂੰ ਦੇਖਦੇ ਹੋਏ ਅ, ਲਗਾਤਾਰ ਸਿਕਿਉਰਿਟੀ ਜਿਹੜੀ ਹੈ ਬੜੀ ਟਾਈਟ ਹੈ। ਤੇ ਦੂਜੇ ਪਾਸੇ ਪੀਸੀਆਰ ਇੰਚਾਰਜ ਜਿਹੜੇ ਸੁਭਾਸ਼ ਭਗਤ ਜੀ ਨੇ, ਉਹਨਾਂ ਨੂੰ ਦੇਖ ਰਹੇ ਤੇ ਤੁਸੀਂ, ਉਹਨਾਂ ਦੀ ਸਾਰੀ ਟੀਮ ਜਿਹੜੀ ਹੈ ਅ, ਗੱਡੀ ਚੈਕਿੰਗ ਦੀ ਜਿਹੜੀ ਹੈ ਉਹ ਚੱਲ ਰਹੀ। ਤੇ ਨਾਲ ਦੇ ਨਾਲ ਜਿਹੜੇ ਸਾਡੇ ਮਹਿ- ਮਹਿਲਾ ਕਾਂਸਟੇਬਲ ਨੇ, ਲੇਡੀ ਪੁਲਿਸ ਨੇ, ਉਹ ਵੀ ਇਹ ਆਪਣੇ ਗੱਡੀ ਦੀ ਡਿੱਕੀ ਖੋਲੀ ਇਹਨਾਂ ਨੇ। ਤੇ ਆਓ ਜੀ ਪਿੱਛੋਂ।
ਇਹ ਤੁਸੀਂ ये इतना बड़ा क्यों रखा है ये साउंड सिस्टम? ਹਾਂਜੀ,
ਗੱਡੀ ਦੇ ਵਿੱਚ ਵੱਡਾ ਸਾਊਂਡ ਬਾਕਸ ਜਿਹੜਾ ਆ ਬੇਸ ਵਧਾਉਣ ਵਾਸਤੇ ਇਹ ਆਪਣੇ ਵਾਸਤੇ ਚਲਾਉਂਦੇ, ਤੇ ਦੂਜੇ ਪਾਸੇ ਜਿਹੜੇ ਆਮ ਲੋਕ ਹੁੰਦੇ ਆ ਉਹਨਾਂ ਨੂੰ ਸਾਊਂਡ ਤੋਂ ਜਿਹੜੀ ਕਿ ਏਅਰ ਪੋਲਿਊਸ਼ਨ ਜਿਹੜੀ ਆ ਉਹ ਇਹ ਫੈਲਾਉਂਦੇ ਆ ਤੇ ਨੋਇਸ ਪੋਲਿਊਸ਼ਨ ਵੀ ਨਾਲ ਦੇ ਨਾਲ। ਤੇ ਗੱਡੀ ਦੇ ਪਿੱਛੇ ਨੰਬਰ ਵੀ ਨਜ਼ਰ ਨਹੀਂ ਆ ਰਿਹਾ, ਇਹ ਵੀ ਇੱਕ ਜਿਹੜੀ ਵੱਡੀ ਗੱਲ ਹੈ। ਤੇ ਉੱਤੇ ਲੱਗਾ ਹੋਇਆ, ਹਾਂ ਲਓ, ਡਿੱਕੀ ਖੋਲ ਕੇ ਲਗਾਤਾਰ ਚੈਕਿੰਗ ਜਿਹੜੀ ਅਭਿਆਨ ਚੱਲ ਰਹੀ ਹੈ।
ਕੀ ਕੰਮ ਕਰਦੇ ਹੋ ਤੁਸੀਂ? ਕੈਫੇ ਆ। ਫਿਰ ਤੁਸੀਂ ਸੀਟ ਬੈਲਟ ਕਿਉਂ ਨਹੀਂ ਲਾਈ? ਬੋਲੋ। ਹਾਂਜੀ, ਨਹੀਂ, ਤੁਸੀਂ ਸੀਟ ਬੈਲਟ ਕਿਉਂ ਨਹੀਂ ਲਾਉਂਦੇ?
ਸੋ ਅ, ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਤਾਂ ਪੂਰੇ ਚੌਂਕ ਦੇ ਵਿੱਚ ਇਸ ਟਾਈਮ ਜਿਹੜੀ ਹੈ ਸਿਕਿਉਰਿਟੀ ਦਾ ਟਫ ਅਰੇਂਜਮੈਂਟ ਕੀਤਾ ਗਿਆ ਤੇ ਹਰ ਪਾਸੇ ਲਗਾਤਾਰ ਜਿਹੜੀ ਹੈ ਚੈਕਿੰਗ ਅਭਿਆਨ ਜਿਹੜੀ ਹੈ ਉਹ ਚੱਲੀ ਜਾ ਰਿਹਾ ਤੇ ਲਗਾਤਾਰ ਸਿਰਫ ਚਲਾਨ ਹੀ ਨਹੀਂ ਕੱਟੇ ਜਾ ਰਹੇ, ਲਗਾਤਾਰ ਲੋਕਾਂ ਨੂੰ ਅਵੇਅਰ ਕਰਨ ਦਾ ਜਿਹੜਾ ਕੰਮ ਹੈ ਹੁਸ਼ਿਆਰਪੁਰ ਪੁਲਿਸ ਵੱਲੋਂ ਉਹ ਵੀ ਚਲਾਇਆ ਜਾਂਦਾ ਹੈ। ਤੇ ਹੁਣ ਦੇਖ ਰਹੇ ਹਾਂ ਆਪਾਂ ਅਵੇਅਰ ਕਰ ਰਹੇ ਹਾਂ, ਜਾਗਰੂਕ ਕਰ ਰਹੇ ਆ ਬੱਚਿਆਂ ਨੂੰ।
ਅੱਗੇ ਤੋਂ ਸੀਟ ਬੈਲਟ ਲਾਉਣੀ ਹੈ, ਅੱਗੇ ਤੋਂ ਸੀਟ ਬੈਲਟ ਲਾ ਕੇ ਫਿਰ ਕਰਨਾ। ਕਰੋ ਬੰਦੇ ਨੂੰ ਸੀਟ ਬੈਲਟ ਲਾ ਕੇ ਦਿਖਾਓ ਸਾਨੂੰ। ਲਾਓ ਸੀਟ ਬੈਲਟ।
ਦੇਖੋ, ਸੀਟ ਬੈਲਟ ਨਾ ਲਾਉਣ ਤੋਂ ਬਾਅਦ ਇੱਕ ਅਵੇਅਰ ਕੀਤਾ ਗਿਆ, ਜਾਗਰੂਕ ਕੀਤਾ ਗਿਆ ਸੀਟ ਬੈਲਟ ਦੇ ਪ੍ਰਤੀ।
ਆ ਖੋਲੋ, ਸ਼ੀਸ਼ਾ ਖੋਲੋ।
ਇਹਨੂੰ ਖੋਲੋ ਜੀ, ਇਹਨੂੰ ਖੋਲੋ, ਨੀਚੇ ਜਾਣ ਦਿਓ। ਅੱਗੇ ਤੋਂ ਕਦੇ ਵੀ ਸੀਟ ਬੈਲਟ ਲਾਈ ਬਿਨਾਂ ਗੱਡੀ ਨਹੀਂ ਚਲਾਉਣੀ, ਓਕੇ? ਤੁਸੀਂ ਸਿਆਣੇ ਵਿਅਕਤੀ ਹੋ, ਇਸ ਕਰਕੇ ਤੁਹਾਨੂੰ ਵਾਰਨਿੰਗ ਦਿੱਤੀ ਹੈ। ਅੱਗੇ ਤੋਂ ਬਿਨਾਂ ਸੀਟ ਬੈਲਟ ਤੇ ਗੱਡੀ ਨਹੀਂ ਚਲਾਉਣੀ, ਪ੍ਰੋਮਿਸ? ਆ ਜਾਓ, ਅੱਗੇ ਤੋਂ ਨਹੀਂ ਕਰਨਾ ਇਦਾਂ।
ਸੋ ਅਵੇਅਰ ਕਰਨ ਦੀ ਜਿਹੜੀ ਹੈ ਪ੍ਰਕਿਰਿਆ। ਅ, ਸੁਹਾਸ ਸਰ, ਅੱਜ ਕੀ ਕੁਝ ਜਿਹੜੀ ਐਕਟੀਵਿਟੀ ਉਹ ਚਲਾਈ ਜਾ ਰਹੀ ਹੈ ਹੁਸ਼ਿਆਰਪੁਰ ਦੇ ਵਿੱਚ?
ਇਹ ਦੇਖੋ ਜੀ, ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ ਹੁਸ਼ਿਆਰਪੁਰ ਜੀ ਵੱਲੋਂ ਸਿਟੀ ਸੀਲਿੰਗ ਦੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਤੁਹਾਨੂੰ ਪਤਾ ਕਿ ਦੀਵਾਲੀ ਦਾ ਤਿਉਹਾਰ ਨੇੜੇ ਆ ਰਿਹਾ, ਦੁਸਹਿਰੇ ਦਾ ਤਿਉਹਾਰ ਨੇੜੇ ਆ ਰਿਹਾ, ਉਹਦੇ ਕਰਕੇ ਜਿਹੜੇ ਆ ਨਾਕੇ ਜਿਹੜੇ ਆ ਲਾਏ ਗਏ ਤਾਂ ਜੋ ਸ਼ੱਕੀ ਵਿਅਕਤੀ ਹੈ ਜਾਂ ਕੋਈ ਹੋਰ ਕੋਈ ਇਦਾਂ ਦਾ ਵਿਅਕਤੀ ਜਿਹੜਾ ਆਪਣਾ ਸਿਰ ਨਾ ਚੁੱਕ ਸਕੇ। ਇਸ ਕਰਕੇ ਸਾਰਾ ਸ਼ਹਿਰ ਜਿਹੜਾ ਉਹ ਸੀਲ ਕੀਤਾ।
ਅੱਜ ਕੀ ਕੁਝ ਐਕਟੀਵਿਟੀ ਜਦੋਂ ਚੱਲੀ ਹੈ ਸਰ, ਕੁਝ ਸੰਦਿਗਧ ਲੋਕ ਵੀ ਮਿਲੇ ਆ, ਕੁਝ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ, ਕੀ ਕੁਝ ਅੱਜ ਕੀਤਾ ਗਿਆ ਸਰ?
ਚੈੱਕ ਕਰ ਰਹੇ ਆਪਾਂ, ਤੁਸੀਂ ਦੇਖ ਰਹੇ ਹੋ ਕਿ ਆਪਾਂ ਭਾਈ ਸਾਹਿਬ ਤੇ ਪਾ ਕੇ ਵੀ ਚੈੱਕ ਕਰ ਰਹੇ ਹਾਂ ਜਦੋਂ ਕਿ ਸਾਨੂੰ ਸ਼ੱਕੀ ਵਿਅਕਤੀ ਦੀ ਚੈੱਕ ਕਰਦਾ ਅ, ਸ਼ੱਕ ਪੈਂਦਾ, ਤੇ ਬਾਕੀ ਵੱਧ ਤੋਂ ਵੱਧ ਆਪਾਂ ਸਮਝਾ ਰਹੇ ਹਾਂ ਟ੍ਰੈਫਿਕ ਰੂਲਾਂ ਬਾਰੇ ਕਿ ਜਿਸ ਤਰ੍ਹਾਂ ਜੈਬਰਾ ਕ੍ਰੋਸਿੰਗ ਹੈ ਵੀ ਇਹਨੂੰ ਕ੍ਰੋਸ ਨਾ ਕਰੋ, ਰੈੱਡ ਲਾਈਟ ਜੰਪ ਨਾ ਕਰੋ, ਸੀਟ ਬੈਲਟ ਲਾ ਕੇ ਰੱਖੋ, ਹੈਲਮਟ ਪਾ ਕੇ ਰੱਖੋ। ਤੇ ਆਪਾਂ ਅਵੇਅਰਨੈਸ ਵੀ ਕਰ ਰਹੇ ਹਾਂ। ਜਿਹੜਾ ਵਿਅਕਤੀ ਸਾਨੂੰ ਇੰਜ ਪਤਾ ਲੱਗਦਾ ਕਿ ਇਹ ਟ੍ਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰੂਗਾ, ਉਹਦਾ ਚਲਾਨ ਵੀ ਕੱਟ ਰਹੇ ਹਾਂ।
ਟ੍ਰੈਫਿਕ ਰੂਲ ਦੇ ਪਾਲਣਾ। ਸ਼ਹਿਰ ਵਾਸੀਆਂ ਨੂੰ ਕੀ ਕੁਝ ਸੁਨੇਹਾ ਦੇਣਾ ਚਾਹੁੰਦੇ ਆ ਸਰ ਤੁਸੀਂ?
ਸ਼ਹਿਰ ਵਾਸੀਆਂ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਟ੍ਰੈਫਿਕ ਰੂਲਾਂ ਦੀ ਜਿਹੜੀ ਪਾਲਣਾ ਆ ਉਹ ਕਰੋ, ਜਿਹਦੇ ਨਾਲ ਤੁਸੀਂ ਆਪ ਠੀਕ ਰਹਿ ਰਹਿ ਸਕੋ ਤੇ ਆਪਣਾ ਜਿਹੜਾ ਤੁਹਾਡਾ ਪਰਿਵਾਰ ਆ ਉਹ ਵੀ ਪਿੱਛੇ ਠੀਕ ਰਹਿ ਸਕੇ। ਇੱਕ ਸੈਕਿੰਡ ਦੀ ਲਾਪਰਵਾਹੀ ਜਿਹੜੀ ਆ ਬੰਦੇ ਨੂੰ ਬਹੁਤ ਦੂਰ ਲੈ ਕੇ ਜਾਂਦੀ ਹੈ। ਹੁਣ ਸੀਟ ਬੈਲਟ ਹੈ, ਰੱਬ ਨਾ ਕਰੇ ਜਿਹੜਾ ਵਿਅਕਤੀ ਸੀਟ ਬੈਲਟ ਨਹੀਂ ਲਾਉਂਦਾ, ਅਗਰ ਗੱਡੀ ਕਿਤੇ ਬੜੇ ਜ਼ੋਰ ਨਾਲ ਵੱਜਦੀ ਹੈ ਜਾਂ ਕੋਈ ਅੱਗੋਂ ਅੱਗੇ ਗੱਡੀ ਵੱਜਦੀ ਹੈ, ਉਹ ਬੰਦੇ ਦੇ ਸੱਟਾਂ ਲੱਗ ਸਕਦੀਆਂ। ਤੇ ਸੀਟ ਬੈਲਟ ਜਿਹੜਾ ਉਹਦੇ ਅੱਗੇ ਉਹ ਬ- ਲੱਗੇ ਆ, ਗੁਬਾਰੇ ਵਗੈਰਾ ਵੀ ਲੱਗੇ ਆ ਅੰਦਰ, ਜਿਹੜੇ ਏਅਰ ਬੈਗ ਹੈਗੇ ਆ ਉਹ ਤਦ ਹੀ ਖੁੱਲਣੇ ਆ ਜੇ ਆਪਾਂ ਸੀਟ ਬੈਲਟ ਲਾਈ ਹੈ। ਜੇ ਸੀਟ ਬੈਲਟ ਨਹੀਂ ਲਾਈ ਤੇ ਏਅਰ ਬੈਗ ਨਹੀਂ ਖੁੱਲਣਗੇ। ਇਸ ਕਰਕੇ ਸੀਟ ਬੈਲਟ ਜਿਹੜੀ ਲਾਉਣੀ ਬਹੁਤ ਜ਼ਰੂਰੀ ਹੈ। ਟੂ ਵੀਲਰ ਨੂੰ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ।
ਹਾਂ, thank you so much. ਸੋ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸ਼ਹਿਰ ਵਾਸੀਆਂ ਨੂੰ ਸੁਨੇਹਾ ਵੀ ਦਿੱਤਾ ਗਿਆ ਇੱਕ ਪੋਜ਼ਿਟਿਵ, ਤੇ ਨਾਲ ਦੇ ਨਾਲ ਸ਼ਹਿਰ ਨੂੰ Festival ਸੀਜ਼ਨ ਨੂੰ ਦੇਖਦੇ ਹੋਏ ਕਿਸ ਤਰੀਕੇ ਨਾਲ ਸੁਰੱਖਿਅਤ ਰੱਖਣਾ ਹੈ, ਜਿਸ ਨੂੰ ਲੈ ਕੇ ਹੁਸ਼ਿਆਰਪੁਰ ਪੁਲਿਸ ਕਮਰ ਕੱਸ ਚੁੱਕੀ ਹੈ ਤੇ ਲਗਾਤਾਰ ਜਿਹੜੀ ਸਿਕਿਉਰਿਟੀ ਹੈ ਉਹ ਟਾਈਟ ਤੇ ਟਫ ਕਰ ਦਿੱਤੀ ਗਈ ਹੈ। ਕੈਮਰਾਮੈਨ ਪਵਨ ਕੁਮਾਰ ਦੇ ਨਾਲ ਮੈਂ ਬਜਰੰਗੀ ਪਾਂਡੇ, G B C update.